ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਨਵੇਂ ਕੇਅਰ ਗਿਵਰ ਪ੍ਰੋਗਰਾਮ ਬਾਰੇ ਡਿਸਕਸ਼ਨ ਕਰਨਾ ਹੈ। ਏਜੰਟ ਤਾਂ ਇਸ ਪ੍ਰੋਗਰਾਮ ਨੂੰ ਅਬਿਊਜ਼ ਜਾਂ ਕਹਿ ਸਕਦੇ ਹੋ ਕਿ ਇਸ ਪ੍ਰੋਗਰਾਮ ਦਾ ਲਾਲਚ ਦੇ ਕੇ ਪੈਸੇ ਠੱਗ ਹੀ ਰਹੇ ਨੇ। ਹੁਣ ਇਸ ਦੌਰ ਦੇ ਵਿੱਚ ਕੁਝ ਇਹੋ ਜਿਹੇ ਇੰਸਟੀਚਿਊਟ ਨੇ ਜਿਹੜੇ nanny ਵਗੈਰਾ ਦਾ ਕੋਰਸ ਕਰਵਾਉਂਦੇ ਨੇ। ਉਹ ਇੰਸਟੀਚਿਊਟ ਜਿਹੜੇ ਇਹ ਕਹਿੰਦੇ ਨੇ ਕਿ ਤੁਹਾਨੂੰ ਕੋਰਸ ਕਰਾ ਦਿੰਨੇ ਆ, ਤੁਸੀਂ ਸਾਡੇ ਕੋਲ ਆ ਜਾਓ, ਬਹੁਤ ਘੱਟ ਖਰਚਾ ਲੱਗੇਗਾ, ਲੈਂਡਡ ਪੀਆਰ ਮਿਲੇਗੀ। ਹੁਣ ਐਕਚੁਅਲ ਦੇ ਵਿੱਚ ਉਹਨਾਂ ਦੀ ਮਾਰਕੀਟਿੰਗ ਸਟ੍ਰੈਟਜੀ ਕੀ ਬਣ ਗਈ ਹੈ ਤੇ ਰਿਐਲਿਟੀ ਕੀ ਹੈ, ਤੁਹਾਨੂੰ ਕਿਸ ਹਿਸਾਬ ਦੇ ਨਾਲ ਡਿਸੀਜਨ ਲੈਣਾ ਚਾਹੀਦਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਤਾਂ ਕਿ ਤੁਸੀਂ ਕੇਅਰ ਗਿਵਰ ਦੇ ਪ੍ਰੋਗਰਾਮ ਦੇ ਨਾਮ ਦੇ ਉੱਤੇ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਾਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਨਵਾਂ ਕੇਅਰ ਗਿਵਰ ਦਾ ਪ੍ਰੋਗਰਾਮ ਲਾਂਚ ਕੀਤਾ ਤੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਾਅਦ ਇਹਦੇ ਵਿੱਚ ਐਪਲੀਕੇਸ਼ਨ ਲੱਗਣੀਆਂ ਵੀ ਸ਼ੁਰੂ ਹੋ ਜਾਣਗੀਆਂ। ਇਹਦੇ ਵਿੱਚ ਲੈਂਡਡ ਪੀਆਰ ਹੈ, ਯਾਨੀ ਕਿ ਜਦੋਂ ਤੁਸੀਂ ਏਅਰਪੋਰਟ ਤੇ ਉਤਰਨਾ ਹੈ ਤਾਂ ਤੁਸੀਂ ਪੀਆਰ ਹੋ ਜਾਣਾ ਹੈ। ਸੋ ਇਹ ਜਿਹੜੀ ਲਾਮਲਾਈਟ ਹੈ ਜਾਂ ਕਹਿ ਸਕਦੇ ਚਮਕਦੀ ਦਮਕਦੀ ਚੀਜ਼ ਹੈ, ਉਹ ਕਈਆਂ ਨੂੰ ਅਟਰੈਕਟ ਕਰ ਰਹੀ ਹੈ ਕਿ ਉੱਥੇ ਜਾ ਕੇ ਕੰਮ ਨਹੀਂ ਕਰਨਾ ਪੈਣਾ, Experience ਨਹੀਂ ਲੈਣਾ ਪੈਣਾ, ਸਟੱਡੀ ਨਹੀਂ ਕਰਨੀ ਪੈਣੀ, ਸਿੱਧੇ ਹੀ ਪਹੁੰਚਾਂਗੇ ਤੇ ਪੀਆਰ ਹੋ ਜਾਵਾਂਗੇ। ਪਰ ਕੀ ਇਹ ਇੰਨਾ ਸੌਖਾ ਪ੍ਰੋਗਰਾਮ ਹੈਗਾ ਏ? ਹੁਣ ਕਈਆਂ ਨੇ ਤੇ ਇਹ ਵੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਬਸ ਤੁਸੀਂ ਇੱਕ ਸਪਾਂਸਰਸ਼ਿਪ ਲੈਟਰ ਲੈਣਾ ਹੈ, ਜਿੱਦਾਂ ਤੁਸੀਂ ਵਿਜ਼ਿਟਰ ਵੀਜ਼ੇ ਵਾਸਤੇ ਉੱਥੋਂ ਇੱਕ ਸਪਾਂਸਰਸ਼ਿਪ ਲਿਖਵਾ ਲੈਂਦੇ ਸੀ, ਤੁਸੀਂ ਪੀਆਰ ਹੋ ਜਾਣਾ ਹੈ। ਇੰਸਟੀਚਿਊਟ ਇਹਨੂੰ ਕਿਸ ਤਰੀਕੇ ਨਾਲ ਪ੍ਰਚਾਰ ਰਹੇ ਨੇ? ਦੇਖੋ, ਇੱਕ ਤੇ ਰੀਅਲਟੀ ਇਹ ਹੈਗੀ ਹੈ ਕਿ ਵਾਕਈ ਲੈਂਡਡ ਪੀਆਰ ਹੈਗੀ ਹੈ। ਐਲੀਜੀਬਿਲਿਟੀ ਕ੍ਰਾਈਟੇਰੀਆ ਫਿਲਹਾਲ ਜਿੰਨਾ ਕੁ ਸਾਹਮਣੇ ਆਇਆ ਬਹੁਤ ਸੌਫਟ ਹੈ, ਬਹੁਤ ਘੱਟ ਹੈ ਤੇ ਆਰਾਮ ਦੇ ਨਾਲ ਕੋਈ ਵੀ ਕਹਿ ਸਕਦਾ ਕਿ ਉਹਨੂੰ ਮੀਟ ਕਰ ਸਕਦਾ ਹੈ। ਕਈ ਜਿਹੜੇ ਇੱਥੋਂ ਵਿਜ਼ਿਟਰ Tourist Visa ਲਗਾ ਕੇ ਕੈਨੇਡਾ ਗਏ ਨੇ ਜਾਂ ਫਿਰ ਉਹ ਜਾ ਕੇ ਇੱਕ ਵਾਰੀ ਵਿਜ਼ਿਟ ਕਰਕੇ ਆ ਚੁੱਕੇ ਨੇ, ਉਹਨਾਂ ਨੂੰ ਵੀ ਕਈ ਇੰਸਟੀਚਿਊਟ ਵਾਲੇ ਕਿੱਦਾਂ ਭਰਮਾ ਰਹੇ ਆ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਸਮਝਾਉਣਾ ਹੈ। ਇੱਕ ਮੇਰੇ ਕੋਲ ਵੀਰ ਦੀ ਕਾਲ ਆਈ, ਉਹਨਾਂ ਨੇ ਮੈਨੂੰ ਕਿਹਾ ਕਿ ਜੀ ਮੈਨੂੰ ਕੋਈ ਇੰਸਟੀਚਿਊਟ ਹੈ, ਉਹ ਇਹ ਕਹਿ ਰਿਹਾ ਕਿ ਤੁਸੀਂ ਸਾਡੇ ਕੋਲ nanny ਦਾ ਕੋਰਸ ਕਰ ਲਓ।
ਸਾਡਾ ਛੇ ਮਹੀਨੇ ਦਾ ਜਿਹੜਾ ਕੋਰਸ ਹੈ, ਉਹ ਮੈਂ ਤੁਹਾਨੂੰ ਬੈਕ ਡੇਟ ਦੇ ਵਿੱਚ ਸਰਟੀਫਿਕੇਟ ਬਣਾ ਦਿੰਦਾ ਹੈ। ਮੈਂ ਕਿਹਾ ਜੀ, ਡੇਟ ਬੈਕ ਡੇਟ ਸਰਟੀਫਿਕੇਟ ਕਦੋਂ ਦਾ ਬਣਾ ਦੇਣਗੇ? ਉਹਨਾਂ ਨੇ ਕਿਹਾ ਜੀ, ਸਾਲ ਪਹਿਲਾਂ ਦਾ, ਦੋ ਸਾਲ ਪਹਿਲਾਂ ਦਾ, ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ ਬਣਵਾ ਸਕਦੇ ਹੋ। ਚਲੋ ਜੀ, ਨੰਬਰ ਇੱਕ ਚੀਜ਼ ਕੀ ਫੇਕ ਡਾਕੂਮੈਂਟ ਉਹ ਬਣਾਉਣ ਨੂੰ ਤਿਆਰ ਹੋ ਗਿਆ। ਦੂਜੇ ਨੰਬਰ ਤੇ ਕੀ ਪ੍ਰੋਬਲਮ ਆਈ? ਉਸ ਸ਼ਖਸ ਨੂੰ ਇਹ ਗੱਲ ਕੀਤੀ ਗਈ ਕਿ ਭਈ ਤੂੰ ਬੈਕ ਡੇਟ ਦੇ ਵਿੱਚ ਤੁਹਾਨੂੰ ਸਰਟੀਫਿਕੇਟ ਬਣਾ ਦਾਂਗੇ, ਉਸ ਤੋਂ ਬਾਅਦ ਤੁਹਾਡਾ Experience ਬਣ ਜਾਊਗਾ ਤੇ ਤੁਸੀਂ ਉੱਥੇ ਆਪਣਾ nanny ਦਾ ਪ੍ਰੋਗਰਾਮ ਜਿਹੜਾ ਕਰਕੇ ਇੱਥੋਂ ਜਾਓਗੇ, ਉਹਦੇ ਬਿਹਾਫ ਦੇ ਉੱਤੇ ਕੇਅਰ ਗਿਵਰ ਪ੍ਰੋਗਰਾਮ ਜਿਹੜਾ ਉਹਦੇ ਲਈ ਐਲੀਜੀਬਲ ਹੋ ਜਾਓਗੇ। ਇੱਕ ਗੱਲ ਪਹਿਲਾਂ ਸਮਝਣ ਵਾਲੀ ਹੈ, ਉਹਦਾ Visitor Visa ਮਈ ਦੋ ਹਜ਼ਾਰ ਚੌਵੀ ਦੇ ਵਿੱਚ ਲੱਗਾ ਸੀਗਾ। ਸੋ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਉਹਨੇ ਆਪਣੀ ਫਾਈਲ ਦੇ ਵਿੱਚ ਦਿਖਾਇਆ ਸੀਗਾ ਆਪਣਾ ਐਜੂਕੇਸ਼ਨ, ਉਹਦੇ ਵਿੱਚ nanny ਜਾਂ nanny ਤੋਂ ਰਿਲੇਟਡ ਜਾਂ ਫਿਰ ਕੇਅਰ ਗਿਵਰ ਤੋਂ ਰਿਲੇਟਡ ਕੋਈ Experience ਨਹੀਂ ਸ਼ੋ ਕੀਤਾ ਸੀਗਾ। ਸੋ ਹੁਣ ਜੇਕਰ ਉਹ ਆਪਣਾ ਐਜੂਕੇਸ਼ਨ ਲੈਂਦਾ ਹੈ ਇਸ ਫੀਲਡ ਦੇ ਵਿੱਚ, ਤਾਂ ਮਈ ਤੋਂ ਬਾਅਦ ਦਾ ਹੀ ਦਿਖਾ ਸਕਦਾ ਹੈ। ਨੰਬਰ ਇੱਕ ਚੀਜ਼, ਜੋ ਪੁਰਾਣਾ ਦਿਖਾਏਗਾ Experience, ਤਾਂ ਜਿਹੜੀ ਉਹਦੀ Visitor Visa ਦੀ ਫਾਈਲ ਲੱਗੀ ਸੀਗੀ, ਉਸ ਫਾਈਲ ਦੇ ਵਿੱਚ ਜੋ ਉਹਨੇ ਦਿਖਾਇਆ ਸੀਗਾ ਉਹ ਤੇ ਹੁਣ ਜੋ ਦਿਖਾਵੇਗਾ, ਦੋਵੇਂ ਆਪਸ ਦੇ ਵਿੱਚ ਮੈਚ ਨਹੀਂ ਹੋਣੇ। ਸੋ ਮਿਸ ਰਿਪਰੈਜ਼ੈਂਟੇਸ਼ਨ ਦੇ ਕੇਸ ਦੇ ਵਿੱਚ ਉਹਨੂੰ ਬੈਨ ਵੀ ਲੱਗ ਸਕਦਾ ਹੈਗਾ। ਸੋ ਉਹਨੇ ਨਵਾਂ ਪੀਆਰ ਵਾਲਾ ਪ੍ਰੋਗਰਾਮ ਤਾਂ ਉਹਨੂੰ ਕੀ ਮਿਲਣਾ ਹੈ, ਉਹਨੇ ਸਗੋਂ ਆਪਣਾ ਪੁਰਾਣਾ ਜਿਹੜਾ ਉਹਦੇ ਕੋਲ ਇੱਕ ਸਟੇਟਸ ਹੈਗਾ, ਉਹਨੇ ਉਹ ਵੀ ਗਵਾ ਬਹਿਣਾ ਹੈ। ਇੰਸਟੀਚਿਊਟ ਨੇ ਦੂਜੀ ਗੱਲ ਕੀ ਕੀਤੀ, ਸਮਝਣ ਵਾਲੀ ਗੱਲ ਹੈ, ਇਹ ਕਿਸ ਤਰੀਕੇ ਨਾਲ ਆਪਣੀ ਮਾਰਕੀਟਿੰਗ ਸਟ੍ਰੈਟਜੀ ਲੈ ਕੇ ਚੱਲਦੇ ਆ। ਉਹਨਾਂ ਕਿਹਾ ਜੀ, ਜਦੋਂ ਤੁਸੀਂ ਕੋਰਸ ਕਰੋਗੇ ਸਾਡੇ ਕੋਲ, ਤਾਂ ਅਸੀਂ ਤੁਹਾਨੂੰ ਕੋਰਸ ਤੋਂ ਬਾਅਦ ਸਪੌਂਸਰਸ਼ਿਪ ਲੈ ਕੇ ਦੇਵਾਂਗੇ। ਹੁਣ ਸਪੌਂਸਰਸ਼ਿਪ ਕਿੱਦਾਂ ਲੈ ਕੇ ਦੇਵਾਂਗੇ? ਉਹ ਜੀ ਦੋ ਚਾਰ ਲੱਖ ਰੁਪਏ ਲੱਗਣਾ ਹੈ। ਇੱਕ ਗੱਲ ਮੇਰੀ ਸਮਝਿਓ, ਬੜੇ ਧਿਆਨ ਨਾਲ ਇਹ ਚੀਜ਼ ਸੋਚਣ ਤੇ ਸਮਝਣ ਵਾਲੀ ਹੈ। ਮੈਂ ਫੇਕ ਚੀਜ਼ਾਂ ਨੂੰ ਪ੍ਰਮੋਟ ਕਦੇ ਨਹੀਂ ਕਰਦਾ। ਮੇਰਾ ਮਕਸਦ ਹੁੰਦਾ ਹੈ ਕਿ ਤੁਸੀਂ ਜਿਹੜਾ ਵੀ ਕੰਮ ਕਰੋ, ਜਿੰਨਾ ਕੁ ਕਰੋ, ਉਹ ਜੈਨੂਅਨ ਕਰੋ, ਕਿਉਂਕਿ ਫੇਕ ਚੀਜ਼ਾਂ ਬਾਅਦ ਵਿੱਚ ਜਾ ਕੇ ਪ੍ਰੋਬਲਮ ਕ੍ਰੀਏਟ ਕਰਦੀਆਂ ਨੇ। ਹੁਣ ਜੇਕਰ ਤੁਸੀਂ ਇੱਕ ਗੱਲ ਸਮਝੋ ਕਿ ਵਰਕ ਪਰਮਿਟ Canada ਦੇ ਵਿੱਚ ਲੈਂਦੇ ਸੀਗੇ, ਤਾਂ ਜਿਹੜੀ L M I A approve ਕਰਾਉਣ ਦੀ ਕਾਸਟ ਹੈ, ਉਹ ਵੀ ਸਿਰਫ ਇੱਕ ਹਜ਼ਾਰ ਡਾਲਰ ਸੀਗਾ ਜਾਂ ਚੌਦਾਂ ਸੌ ਡਾਲਰ ਸੀਗਾ ਜੇਕਰ ਕਿਊਬਿਕ ਵਾਲੇ ਏਰੀਏ ਦੇ ਵਿੱਚੋਂ, ਤੇ ਜੇਕਰ ਤੁਸੀਂ ਆਊਟਸਾਈਡ ਕਿਊਬਿਕ ਤੇ ਹੋ ਤਾਂ ਤੁਹਾਡਾ ਹਜ਼ਾਰ ਡਾਲਰ ਲੱਗਦਾ ਸੀਗਾ, ਤੇ ਉਹ ਵੀ ਲੱਗਦਾ ਸੀਗਾ EMPLOYER ਦਾ ਤੇ EMPLOYER ਨੂੰ ਹੀ ਦੇਣਾ ਹੁੰਦਾ ਸੀਗਾ। ਐਕਸ਼ਨਸ ਜਿਹੜੀਆਂ ਨੇ ਉਹ ਹੈਗੀਆਂ ਸੀਗੀਆਂ, ਤੁਹਾਨੂੰ ਕੋਈ ਪੈਸਾ ਨਹੀਂ ਦੇਣਾ ਹੁੰਦਾ ਸੀ। ਪਰ ਉਸ ਚੀਜ਼ ਨੂੰ ਸੇਲ ਕਿੰਨੇ ਚ ਕੀਤਾ ਜਾਂਦਾ ਸੀ? ਵੀਹ, ਪੱਚੀ, ਤੀਹ ਲੱਖ ਦੇ ਰੁਪਈਏ ਦੇ ਵਿੱਚ। ਤੇ ਯਾਰ, ਜਿਹੜੀ ਚੀਜ਼ ਲੈਂਡਡ ਪੀਆਰ ਹੈ, ਕਿਸੇ ਕੋਲ ਸਪਾਂਸਰਸ਼ਿਪ ਹੋਊਗੀ ਤੇ ਯਾਰ ਇੱਕ ਪਾਸੇ ਉਹਦੇ ਕੋਲ ਚਾਲੀ ਲੱਖ, ਪੰਜਾਹ ਲੱਖ ਰੁਪਏ ਆ ਰਹੇ ਆ, ਇੱਕ ਪਾਸੇ ਤੁਸੀਂ ਦੋ ਲੱਖ ਰੁਪਏ ਲੈ ਕੇ ਖੜੇ ਹੋ, ਤੇ ਚਾਲੀ ਪੰਜਾਹ ਲੱਖ ਵਾਲੇ ਨੂੰ ਦੇਗਾ ਜਾਂ ਦੋ ਲੱਖ ਵਾਲੇ ਨੂੰ ਦੇਗਾ? ਸੋ ਜੇਕਰ ਤੇ ਤੁਹਾਡੇ ਪੈਰ ਭਾਰ ਝੱਲਦੇ ਆ, ਲੱਤਾਂ ਭਾਰ ਝੱਲਦੀਆਂ ਨੇ, ਤਾਂ ਭਾਈ ਤੁਸੀਂ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਹੈਗੀ ਆ, ਤੁਸੀਂ ਕਰੋ ਪ੍ਰੋਗਰਾਮ, Experience ਲਓ, ਜੈਨੂਅਨ ਢੰਗ ਦੇ ਨਾਲ ਜਾਓ, ਪੀਆਰ ਲਓ। ਪਰ ਜੇਕਰ ਤੁਸੀਂ ਇਹ Experience ਤੁਹਾਡੇ ਕੋਲ ਨਹੀਂ ਹੈਗਾ, ਸਾਰੀਆਂ ਚੀਜ਼ਾਂ ਤੁਸੀਂ ਮੈਨੂਪਲੇਟ ਕਰਕੇ ਬਣਾਉਣੀਆਂ ਤੇ ਯਾਰ ਜਿਹੜੇ ਉੱਥੇ ਜੌਬ ਆਫਰ ਹੈ, ਉਹ ਵੀ ਏਜੰਟਾਂ ਨੇ ਹੁਣ ਕਹਾਣੀ ਕੀ ਬਣਾਉਣੀ ਹੈ, ਫੇਕ ਜੌਬ ਆਫਰ ਲਗਾਣੇ ਸ਼ੁਰੂ ਕਰ ਦੇਣੇ ਇਹਨਾਂ ਨੇ। ਫਿਰ ਉਹਦੇ ਵਿੱਚੋਂ ਜੇ ਰਿਜੈਕਸ਼ਨ ਆ ਗਿਆ ਜੀ, ਤੁਹਾਡੀ ਕਿਸਮਤ ਹੈ, ਜੇ Visa ਅਪਰੂਵ ਹੋ ਗਿਆ ਤੇ ਉਹਨਾਂ ਦੇ ਫਿਰ ਲੋਟਰੀ ਲੱਗ ਗਈ। ਸੋ ਇਹ ਸਾਰੀਆਂ ਚੀਜ਼ਾਂ ਚੱਲਣੀਆਂ ਏ, ਇਸ ਕਰਕੇ ਅਵੇਅਰ ਰਹੋ। ਇਦਾਂ ਨਹੀਂ ਹੁੰਦਾ ਕਿਤੇ ਪੀਆਰ ਲੈਂਦੇ ਲੈਂਦੇ ਆਪਣਾ ਵਿਜ਼ਿਟਰ ਜਾਂ ਦੂਜਾ ਕੋਈ ਸਟੇਟਸ ਉਹਨੂੰ ਵੀ ਨਾ ਗਵਾ ਦਿਓ। ਸੋ ਉਮੀਦ ਕਰਦਾ ਕਿ ਇਹ ਚੀਜ਼ਾਂ ਸਮਝ ਆਈਆਂ ਹੋਣਗੀਆਂ। ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੋਇਆ ਹੈ, ਅਪਾਇੰਟਮੈਂਟ ਲੈ ਕੇ ਕਾਲ ਕਰਿਓ, ਮੈਸੇਜ ਕਰ ਲਿਓ। ਜੋ ਅਪਾਇੰਟਮੈਂਟ ਦਾ ਟਾਈਮ ਪੀਰੀਅਡ ਹੋਏਗਾ, ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।